ਜੀ ਇੱਕ ਨੈਕਸਟ ਡਿਜ਼ਾਈਨ ਲੈ ਕੇ ਆਏ ਹਾਂ, ਬੜਾ ਹੀ ਸੋਹਣਾ ਵਿਸਕੋਸ ਦੇ ਉੱਪਰ ਜੀ। ਪਹਿਲਾਂ ਸੂਟ ਦੀ ਵੀਡੀਓ ਦੇਖੋ। ਸੇਮ ਗਲਾ ਕੱਢਿਓ ਵੀਰ ਸਲਵਾਰ ਦੀ ਮੂਹਰੀ ਵੀਰ ਜੀ। ਸੂਟ ਦਾ ਸੇਮ ਗਲਾ ਆਏਗਾ, ਸੇਮ ਕਲਰ ਆਏਗਾ ਜੀ। ਆ ਦੇਖੋ, ਸੂਟ ਦਾ ਪੈਟਰਨ ਬੜਾ ਘੈਂਟ ਹੈ ਜੀ। ਜੋ ਵੀਡੀਓ ਸੂਟ ਬਣਿਆ ਬਿਲਕੁਲ ਡਿੱਟੋ ਪੀਸ ਆਏਗਾ। ਸਾਡੇ ਸ਼ੰਕਰ ਜੀ ਦੇਖਣਾ, ਦੇਖੋ, ਇਹੀ ਕੰਮ ਸੇਮ ਬਾਜੂ ਪਰ ਹੈ, ਇਹੀ ਕੰਮ ਬਿਲਕੁਲ ਸਲਵਾਰ ਪਰ ਹੈ ਜੀ, ਜੋ ਵੀਡੀਓ 'ਚ ਬਣਿਆ ਪਿਆ। ਸਿੱਧਾ ਕਰੋ ਸੂਟ ਜੀ। ਡਿਜ਼ਾਈਨਿੰਗ ਇੰਨੀ ਪਿਆਰੀ ਹੈ, ਗੱਲ ਛੱਡ ਦਿਓ। ਗਰਮੀ ਦੀ ਹੌਟ ਸੈਲਿੰਗ ਆਈਟਮ ਹੈ। ਦੁਪੱਟਾ ਆਏਗਾ ਓਰੀਜਨਲ ਕੱਟ ਵਰਕ ਦਾ, ਫੋਰ ਸਾਈਡ ਜੀ। ਸਾਡੀ ਭੈਣਾਂ ਕਹਿੰਦੇ ਸਾਡਾ ਸੂਟ ਸਿੰਪਲ ਵੀ ਹੋਵੇ, ਬੁਟੀਕ ਵੀ ਹੋਵੇ, ਦੁਪੱਟੇ 'ਚ ਕੋਈ ਕਾਚਾ ਮਾਚਾ ਨਾ ਹੋਵੇ। ਬਿਲਕੁਲ ਸਰਦਾਰੀ ਸਿੰਪਲ ਸੋਬਰ ਸੂਟ ਹੈ। ਰੇਟ ਆਏਗਾ ਤੇਰਾਂ ਸੌ ਵੀਹ ਰੁਪਏ ਜੀ। ਰੰਗ ਰਹਿਣਗੇ ਤਿੰਨ ਜੀ, ਤਿੰਨ ਤੋਂ ਚਾਰ ਰੰਗ ਰਹਿਣਗੇ। ਸੂਟ ਬੜਾ ਪਿਆਰਾ ਜੀ, ਰੰਗ ਇੰਨੇ ਸੋਹਣੇ ਆ, ਗੱਲ ਛੱਡ ਦਿਓ। ਜੇ ਸੂਟ ਚਾਹੇ ਸਕਰੀਨਸ਼ਾਟ ਮਾਰ ਕੇ ਲਿਜਾ ਸਕਦੇ ਆ ਜੀ। ਹਲੋ, ਬਹੁਤ ਹੀ ਪਿਆਰਾ ਸੂਟ ਹੈ, ਬੜਾ ਹੀ ਸੋਹਣਾ ਡਿਜ਼ਾਈਨ ਹੈ ਜੀ। ਆ ਦੁਬਾਰਾ ਵੀਡੀਓ ਦੇਖ ਲਓ। ਬਿਲਕੁਲ ਡਿੱਟੋ ਪੀਸ ਆਊਗਾ, ਬਿਲਕੁਲ ਡਿੱਟੋ ਕਲਰ ਆਣਗੇ। ਗਰਮੀ ਦੇ ਅਕੋਰਡਿੰਗਲੀ ਆਈਟਮ ਬਣਵਾਈ ਹੈ ਪਿਓਰ ਵਿਸਕੋਸ ਦੇ ਅੰਦਰ। ਰੇਟ ਹੈਗਾ ਤੇਰਾਂ ਸੌ ਵੀਹ ਜੀ। ਚੱਕ ਦੋ ਵੀਰ ਜੀ। ਹਾਂ, ਇੱਕ ਪੁੱਤਰ ਆਹ ਸੂਟ ਜਿਹੜੇ ਰੰਗ ਕੱਢ ਦੂਗਾ ਫਰੋਜੀ ਜੀ। ਆਹ ਆਹ ਸੂਟ ਚੱਕਾ ਵੀਰੇ, ਆਹ ਸੂਟ ਚੱਕ ਵੀਰੇ। ਹਾਂ, ਆ ਲਓ।
ਇੱਕ ਮਿੰਟ।
ਇੱਕ ਆਹ ਕੱਪੜਾ ਆਇਆ ਬਿਲਕੁਲ ਨਵਾਂ, ਓਰੀਜਨਲ ਮਡਾਲ ਕਾਟਨ। ਇਹ ਕਿਸੇ ਦੁਕਾਨ 'ਤੇ ਕੱਪੜਾ ਆਇਆ ਹੀ ਨਹੀਂ ਹੈਗਾ। ਜੋ ਸੂਟ ਦਾ ਕੰਮ ਹੈ ਇੰਨਾ ਕੁ ਸੋਹਣਾ ਹੋਇਆ ਪਿਆ, ਇੰਨਾ ਕੁ ਸੋਹਣਾ ਹੋਇਆ ਪਿਆ, ਤੁਸੀਂ ਆਪ ਕਹੋਗੇ ਵੀਰੇ ਜੱਸੀ ਵੀ ਸੂਟ ਦੇਖ ਕੇ ਧੰਨ ਧੰਨ ਹੋ ਗਈ। ਰੱਖਿਓ ਅੱਗੇ ਵੀਰੇ। ਬਿਲਕੁਲ ਸਰਦਾਰੀ ਰੇਸ਼ਮ ਦਾ ਕੰਮ ਆਏਗਾ ਜੀ। ਚੱਕਿਓ ਗਲਾ ਆਪਣੇ ਵੀਰੇ, ਗਲਾ ਚੱਕਿਓ, ਗਲਾ ਗਲਾ ਬਹੁਤ ਹੀ ਸੋਹਣਾ ਗਲਾ ਬਣਿਆ ਹੋਇਆ ਜੀ ਸੂਟ ਦਾ। ਬਹੁਤ ਹੀ ਪਿਆਰਾ ਗਲੇ ਦਾ ਕੰਮ ਹੈ, ਬਹੁਤ ਹੀ ਸੋਹਣੇ ਬਾਜੂ ਦਾ ਕੰਮ ਆਏਗਾ। ਆ ਦੇਖਿਓ ਇੱਕ ਮਿੰਟ, ਖੋਲਿਓ ਵੀਰ ਜੀ। ਆ ਲਓ ਜੀ, ਆਹ ਨਾਲ ਹੈਗਾ ਜੀ ਬਾਜੂ ਜੀ। ਉਸ ਤੋਂ ਬਾਅਦ ਆਏਗੀ ਜੀ ਸਲਵਾਰ ਦੀਆਂ ਮੂਹਰੀਆਂ ਜੀ। ਪ੍ਰੋਪਰ ਬੁਟੀਕ ਦਾ ਕੰਮ ਹੈ, ਧਾਗੇ ਦਾ ਕੰਮ ਹੈ, ਆਹ ਨਹੀਂ ਹੈਗਾ ਕੋਈ ਫਾਹਾ ਵੱਢ ਕੰਮ ਕਰਿਆ ਪਿਆ। ਕੰਮ ਦੀ ਸਫਾਈ ਦੇਖੋ ਜੀ, ਜੋ ਪ੍ਰੋਪਰ ਬਾਹਾਂ ਹੈ ਉੱਦਾਂ ਹੀ ਪ੍ਰੋਪਰ ਸਲਵਾਰ ਹੈ ਜੀ। ਸੂਟ ਦਾ ਦੁਪੱਟਾ ਖੋਲਿਓ ਵੀਰੇ। ਲੋਕ ਦੁਪੱਟੇ ਕਹਿੰਦੇ ਡਾਈ ਜੀ, ਆਪਾਂ ਦੁਪੱਟਾ ਕਹਿੰਦੇ ਡਿਜੀਟਲਾਈਜ਼ ਜੀ। ਫੋਰ ਸਾਈਡ ਕੱਟ ਵਰਕ ਦਾ ਦੁਪੱਟਾ ਹੈ। ਬਹੁਤ ਹੀ ਬੰਬ ਸੂਟ ਹੈ, ਬਹੁਤ ਹੀ ਬੰਬ ਚੁੰਨੀ ਬਣੀ ਵੀ ਹੈ। ਜਿਹੜੀ ਭੈਣ ਕਹਿੰਦੇ ਸਾਡੇ ਕੋਲ ਸੂਟ ਅਲੱਗ ਹੋਵੇ, ਡਿਫਰੈਂਟ ਹੋਵੇ, ਬਿਲਕੁਲ ਪਿਆਰਾ ਹੋਵੇ, ਉਹ ਭੈਣਾਂ ਦਾ ਸੂਟ ਹੈ ਜੀ ਆਹ ਵਾਲਾ। ਰੇਟ ਰਹੇਗਾ ਜੀ ਪੰਦਰਾਂ ਸੌ ਪੰਜਾਹ ਰੁਪਏ ਜੀ। ਕੱਪੜਾ ਰਹੇਗਾ ਪਿਓਰ ਮਡਾਲ ਦਾ ਜੀ, ਦੁਪੱਟਾ ਰਹੇਗਾ ਪਿਓਰ ਮਡਾਲ ਦਾ, ਫੋਰ ਸਾਈਡ ਸਕੈਲਪਿੰਗ ਦਾ ਕੰਮ ਰਹੇਗਾ। ਸਿੰਪਲ ਐਂਡ ਸੋਬਰ ਪੀਸ ਹੈਗਾ, ਜੇ ਆਮ ਬੰਦੇ ਦੇ ਪਾਏ ਹੋਏ ਨਹੀਂ ਮਿਲਣਾ ਹੈਗਾ, ਕਿਉਂਕਿ ਆਪਾਂ ਸਾਰਾ ਕਾਟਨ ਦਾ ਥ੍ਰੈਡ ਲਵਾਇਆ ਵਾ। ਲੋਕ ਸਿੰਥੈਟਿਕ ਥ੍ਰੈਡ ਲਵਾਉਂਦੇ ਆ ਕਿ ਸੂਟ 'ਚ ਸ਼ਾਈਨ ਆਵੇ, ਪਰ ਆਪਾਂ ਸੋਬਰ ਟਿੱਜ ਸੂਟ ਬਣਾਇਆ ਪਿਆ, ਸੋਬਰ, ਵਧੀਆ ਤੇ ਪਿਆਰਾ। ਚੱਕੋ ਵੀਰ ਜੀ। ਹਾਂ, ਸੂਟ ਬਹੁਤ ਸੋਹਣੇ ਹੈ, ਡਿਜ਼ਾਈਨ ਬੜੇ ਬੰਬ ਆ। ਲਓ ਜੀ, ਆ ਨੈਕਸਟ ਡਿਜ਼ਾਈਨ ਦੇਖੋ। ਆ ਜੱਸੀ ਵੀਰ ਕਹਿੰਦਾ ਅੱਤੇ ਕਰਾਣੀ ਹੈ, ਕੋਈ ਦੇਸੀ ਡਿਜ਼ਾਈਨ ਤਾਂ ਕੱਢਣਾ ਹੀ ਹੈ ਨਹੀਂ। ਅੱਤ ਕਰਾਉਣ ਵਾਲੇ ਡਿਜ਼ਾਈਨ ਅੱਜ ਹੈਗੇ ਸਾਰੇ ਟੋਟਲੀ ਅੱਤ ਕਰਾਉਣ ਵਾਲੇ ਜੀ। ਆ ਲਓ, ਆ ਦੇਖੋ ਕੰਮ ਜੀ, ਪ੍ਰੋਪਰ ਬੁਟੀਕ ਦਾ ਸੂਟ ਆਏਗਾ, ਕੱਟ ਵਰਕ ਦਾ ਰਹੇਗਾ ਕੰਮ ਜੀ। ਆ ਦੇਖੋ ਵੀਰੇ ਬਾਜੂ, ਆਹ ਨਾਲ ਆਣਗੇ ਪ੍ਰੋਪਰ ਬਾਜੂ ਜੀ। ਉਸ ਤੋਂ ਬਾਅਦ ਦੁਪੱਟਾ ਆਪਣਾ ਹੈਗਾ ਫੋਰ ਸਾਈਡ, ਕੋਈ ਟੂ ਸਾਈਡ ਵਾਲਾ ਕੰਮ ਨਹੀਂ ਹੈਗਾ। ਜੋ ਓਰੀਜਨਲ ਡਿਜ਼ਾਈਨ ਹੈਗੇ ਫੋਰ ਸਾਈਡ ਹੀ ਬਣਦੇ ਆ। ਲੋਕ ਕਾਪੀਆਂ ਕਰਦੇ, ਟੂ ਟੂ ਸਾਈਡ ਦੁਪੱਟੇ ਲੈਂਦੇ, ਟੂ ਸਾਈਡ ਬਿਲਕੁਲ ਨਹੀਂ ਆਏਗਾ, ਬਿਲਕੁਲ ਓਰੀਜਨਲ ਕੰਮ ਆਏਗਾ। ਰੇਟ ਰਹੇਗਾ ਚੌਦਾਂ ਸੌ ਤੇ ਪੰਜਾਹ ਰੁਪਏ ਜੀ। ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ, ਓਰੀਜਨਲ ਡਿਜ਼ਾਈਨ ਕਿਸੇ ਨੇ ਰੇਟ 'ਚ ਨਹੀਂ ਦੇਣਾ ਹੈਗਾ। ਰੰਗ ਇੰਨੇ ਸ਼ਾਨਦਾਰ, ਇੰਨੇ ਬੰਬ ਵੀ ਗੱਲ ਛੱਡ ਦਿਓ। ਬਹੁਤ ਹੀ ਪਿਆਰੇ ਰੰਗ ਹੈ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ ਜੀ। ਰੇਟ ਰਹੇਗਾ ਚੌਦਾਂ ਸੌ ਤੇ ਵੀਹ ਰੁਪਏ ਜੀ। ਇਹਨਾਂ ਚੌਦਾਂ ਸੌ ਵੀਹ, ਚੌਦਾਂ ਸੌ ਪੰਜਾਹ ਦਾ, ਸੌਰੀ, ਚੌਦਾਂ ਸੌ ਪੰਜਾਹ ਰੁਪਏ ਰੇਟ ਰਹੇਗਾ।
ਚੌਦਾਂ ਸੌ ਪੰਜਾਹ।
ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬੜੀ ਹੀ ਸੋਹਣੀ ਕਲਰਿੰਗ ਹੈ। ਇਹ ਸੂਟ ਮਿਲਣਾ ਓਨਲੀ ਤੇ ਓਨਲੀ Jassi di hatti ਪਰ ਜੀ। Jassi di hatti, bus stand Morinda ਦੇ ਬਿਲਕੁਲ ਸਾਹਮਣੇ ਜੀ। ਸੋ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਣਾ, ਫਟਾਫਟ ਆ ਜਾਓ, ਕਿਉਂਕਿ ਮੁੜ ਕੇ ਡਿਜ਼ਾਈਨ ਨਹੀਂ ਮਿਲਣੇ ਹੈਗੇ, ਡਿਜ਼ਾਈਨ ਸੋਲਡ ਆਊਟ ਹੋ ਜਾਂਦੇ ਹੈ। ਪਹਿਲਾਂ ਆਓ ਪਹਿਲਾਂ ਪਾਓ ਵਾਲੀ ਗੱਲ ਹੈ ਜੀ। ਡਿਜ਼ਾਈਨਿੰਗ ਬੜੀ ਪਿਆਰੀ ਹੈ, ਕਲਰ ਬੜੇ ਸੋਹਣੇ ਹੈ ਜੀ। ਲਿਆਓ ਨੈਕਸਟ ਡਿਜ਼ਾਈਨ ਜੀ। ਆਹ ਲਓ ਪਿਓਰ ਵਿਸਕੋਸ ਮੋਡਲ ਦਾ ਜੀ। ਇਹ ਉਹ ਕੱਪੜੇ ਜਿਹੜੇ ਆਮ ਦੁਕਾਨਦਾਰ ਰੱਖਣ ਦੇ ਵੇਲੇ ਸੋਚਦੇ ਰੱਖੀਏ ਕਿ ਨਾ ਰੱਖੀਏ, ਕਿਉਂ ਪਲੇਨ ਫੈਬਰਿਕ ਬਾਰਾਂ ਬਾਰਾਂ ਸੌ ਫੈਬਰਿਕ ਹੁੰਦਾ ਜੀ। ਕੰਮ ਹੈਗੇ ਸਾਰੇ ਪਾਕਿਸਤਾਨੀ ਸਟਾਈਲ। ਆ ਦੇਖੋ ਲੈਸਿਸ ਕਿੰਨੇ ਸੋਹਣੇ ਸੋਹਣੇ ਲੱਗੀਆਂ ਹੋਈਆਂ। ਕੰਮ ਪ੍ਰੋਪਰ ਬੁਟੀਕ ਦਾ, ਪਫ ਦਾ ਕੰਮ ਹੈ, ਗਲੇ ਪਰ ਕੰਮ ਹੈ, ਨਾਲ ਬਣੇ ਹੋਏ ਬਾਜੂ ਜੀ, ਨਾਲ ਬਣੇ ਹੋਏ ਬਾਜੂ ਜੀ। ਦੁਪੱਟਾ ਆਏਗਾ ਪਿਓਰ ਚਨੌਨ ਸ਼ਿਫੋਨ ਦਾ ਜੀ, ਕੋਈ ਸੈਮੀ ਚਨੌਨ ਨਹੀਂ ਆਣੀ। ਆ ਦੁਪੱਟੇ ਕੰਮ ਦੇਖਿਓ, ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਆਏਗਾ। ਬਾਜ਼ਾਰ ਸੂਟ ਵਿਕਦਾ ਅਠਾਈ ਸੌ ਦਾ, ਤਿੰਨ ਹਜ਼ਾਰ ਦਾ। ਨਾ ਤਾਂ ਆਪਾਂ ਅਠਾਈ ਸੌ ਲਾਣਾ, ਨਾ ਆਪਾਂ ਲਾਣਾ ਤਿੰਨ ਹਜ਼ਾਰ ਜੀ। ਸੋਲੋ ਪੀਸ ਆਏਗਾ, ਆਪਾਂ ਤੁਹਾਨੂੰ ਦੇਣਾ ਉੱਨੀ ਸੌ ਤੇ ਸੱਤਰ ਰੁਪਏ। ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ। Pure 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 viscose muslin ਦਾ ਕੰਮ, ਨਾਲ ਪਿਓਰ ਵਿਸਕੋਸ ਚਨੌਨ ਦਾ ਦੁਪੱਟਾ। ਜੇ ਦੁਪੱਟੇ ਦੀ ਸਫਾਈ ਦੇਖੋ, ਸਾਰਾ ਲੈਸਿਸ ਵਾਲਾ ਕੰਮ ਹੋਇਆ ਪਿਆ, ਕੋਈ ਜਾਲੀ ਕੰਮ ਨਹੀਂ ਹੋਏ ਪਏ। ਜਦੋਂ ਮੈਂ ਕਹਿੰਦਾ ਬੁਟੀਕ ਤੋਂ ਸੂਟ ਤਿਆਰ ਕਰਾਇਆ ਪਿਆ, ਟੋਟਲੀ ਬੁਟੀਕ ਕਨਸੈਪਟ ਹੈਗੀ ਹੈ ਜੀ। ਇਹ ਸੂਟਾਂ ਦੀ ਕਾਰੀਗਰੀ ਕਾਰੀਗਰੀ ਅਠਾਰਾਂ ਉੱਨੀ ਸੌ ਚੱਲਦੀ ਹੈ ਅੱਜ ਕੱਲ੍ਹ ਜੀ। ਆਪਾਂ ਨੂੰ ਪੂਰਾ ਸੂਟ ਤੁਹਾਨੂੰ ਦੇ ਰਹੇ ਹਾਂ ਜੀ ਉੱਨੀ ਸੌ ਤੇ ਸੱਤਰ ਰੁਪਏ ਦੇ ਅੰਦਰ। ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ। ਇੱਕ ਆਹ ਦੇਖੋ ਫਿਰ ਵਿਸਕੋਸ ਦਾ ਪੀਸ ਇੱਕ ਹੋਰ ਆ ਗਿਆ। ਗਲੇ ਪਰ ਕੰਮ ਹੈਗਾ ਬਹੁਤ ਸੋਹਣਾ ਜੀ ਹੈਂਡ ਵਰਕ ਦਾ, ਬਾਜੂ ਪ੍ਰੋਪਰ ਬਣੇ ਪਏ ਹੈ, ਨਾਲ ਦੁਪੱਟਾ ਆਏਗਾ ਫੋਰ ਸਾਈਡ ਕੱਟ ਵਰਕ ਦਾ ਜੀ। ਫੋਰ ਸਾਈਡ ਕੱਟ ਵਰਕ ਦਾ ਦੁਪੱਟਾ ਰਹੇਗਾ ਜੀ। ਆਹ ਦੇਖੋ ਦੁਪੱਟਾ ਕਿੰਨਾ ਸੋਹਣਾ ਜੀ।
ਸਾਰੇ ਖੋਲ ਦੇ।
ਰੇਟ ਆਏਗਾ ਚੌਦਾਂ ਸੌ ਤੇ ਪੰਜਾਹ ਰੁਪਏ ਜੀ, ਚੌਦਾਂ ਸੌ ਪੰਜਾਹ ਰੇਟ ਆਏਗਾ ਜੀ। ਆਈਟਮ ਸਾਡੇ ਕੋਲ ਚੌਵੀ ਰੰਗ ਬਣਦੇ ਆ ਜੀ। ਇਸ ਟਾਈਮ ਅਸੀਂ ਪਿੰਕ ਬਣਵਾਇਆ ਜੀ। ਇਹ ਆਈਟਮ ਸਾਡੀ ਰੈਗੂਲਰ ਸੇਲ ਹੁੰਦੀ ਹੈ। ਇਸ 'ਚ ਤੁਸੀਂ ਕੋਈ ਵੀ ਕਲਰ ਕਸਟਮਾਈਜ਼ ਕਰਾ ਸਕਦੇ ਹੋ ਮੇਰੇ ਤੋਂ ਜੀ। ਬਲੈਕ ਬਣਵਾ ਲਓ, ਵਾਈਟ ਬਣਵਾ ਲਓ, ਗ੍ਰੀਨ ਬਣਵਾ ਲਓ, ਮਜੈਂਟਾ ਬਣਵਾ ਲਓ। ਇਹ ਸੂਟ ਟੋਟਲੀ ਆਪਣਾ ਤਿਆਰ ਹੁੰਦਾ ਹੈ। ਇਸ 'ਚ ਕੋਈ ਵੀ ਕਲਰ ਤੁਹਾਨੂੰ ਕਸਟਮਾਈਜ਼ ਕਰਾ ਕੇ ਦੇ ਸਕਦਾ ਹੈ। ਤੁਹਾਡਾ ਆਰਡਰ ਚਾਹੀਦਾ, ਜਿਸ ਤਰ੍ਹਾਂ ਕਲਰ ਚਾਹੀਦਾ ਹੈ, ਆਪਣਾ ਉਹੀ ਕਲਰ ਤਿਆਰ ਕਰਕੇ ਦੇ ਦਾਂਗੇ ਜੀ।